ਦੋਸਤੋ, ਸਟੈਫਲਨ ਡੌਨ ਅਤੇ ਸਿੱਧੂ ਮੂਸੇਵਾਲੇ ਦੇ dilemma ਗਾਣੇ ਦੀ ਵੀਡੀਓ ਅਫੀਸ਼ੀਅਲੀ ਰਿਲੀਜ਼ ਹੋ ਚੁੱਕੀ ਆ ਸਟੈਫਲਨ ਡੌਨ ਦੇ YouTube channel ਦੇ ਉੱਤੇ ਅਤੇ ਸਾਰੇ ਹੈਰਾਨ ਨੇ ਦੋਸਤੋ। ਸਟੈਫਲਨ ਡੌਨ ਵੀ ਖੁਦ ਹੈਰਾਨ ਆ ਵੀ ਇੰਨੇ ਜ਼ਿਆਦਾ ਵਿਊ, ਕਿਉਂਕਿ ਇਹ ਤਾਂ ਮੂਸਾ ਪਾਵਰ ਆ ਦੋਸਤੋ। ਸਿੱਧੂ ਮੂਸੇਵਾਲੇ ਦੇ ਫੈਨਸ ਨੇ ਰਿਕਾਰਡ ਤੋੜਤੇ ਨੇ ਵਿਊਜ਼ ਵਾਲੇ ਤੇ ਸਟ੍ਰੀਮਸ ਵਾਲੇ ਸਪੋਟੀਫਾਈ ਦੇ ਉੱਤੇ। ਸਟੈਫਲਨ ਡੌਨ ਦੇ ਅੱਜ ਤੱਕ ਕਦੇ ਵੀ YouTube ਤੇ ਇੰਨੀ ਛੇਤੀ ਵਿਊ ਨਹੀਂ ਵਧ ਰਹੇ ਜਿੰਨੇ ਅੱਜ ਗਾਣੇ ਤੋਂ ਬਾਅਦ ਵੱਧ ਰਹੇ ਨੇ। ਇਹ ਆ ਮੂਸਾ ਪਾਵਰ ਤੇ ਬ੍ਰਿਟਿਸ਼ ਰੈਪਰ ਵੀ ਮੰਨ ਗਈ ਆ ਹੁਣ ਸਿੱਧੂ ਮੂਸੇਵਾਲੇ ਦੀ ਪਾਵਰ ਨੂੰ। ਅਤੇ ਗਾਣੇ ਦੇ ਵਿੱਚ ਦੀਪ ਸਿੱਧੂ ਦਾ ਵੀ ਜ਼ਿਕਰ ਕੀਤਾ ਗਿਆ ਹੈ, ਦੀਪ ਸਿੱਧੂ ਦੀ ਤਸਵੀਰਾਂ ਵੀ ਦਿਖਾਈਆਂ ਗਈਆਂ ਨੇ। ਅਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਗਾਣਾ ਰਿਲੀਜ਼ ਹੋਏ ਨੂੰ 1 ਘੰਟਾ ਹੋਇਆ ਹੈ ਤੇ 1 ਘੰਟੇ ਦੇ ਅੰਦਰ 34,000 ਲਾਈਕ, ਬਿਨਾਂ ਕਿਸੇ ਇਨਫੋਰਮੇਸ਼ਨ ਤੋਂ, ਬਿਨਾਂ ਕਿਸੇ ਪ੍ਰੀਮੀਅਰ ਤੋਂ ਤੇ ਬਿਨਾਂ ਕਿਸੇ ਟਾਈਮ ਫਿਕਸ ਤੋਂ ਗਾਣਾ ਸਿੱਟ ਦਿੱਤਾ ਗਿਆ, ਫਿਰ ਵੀ ਇੰਨੇ ਜ਼ਿਆਦਾ। ਜੇ ਪ੍ਰੀਮੀਅਰ ਪਹਿਲਾਂ ਲਗਾ ਦਿੱਤਾ ਜਾਂਦਾ ਤਾਂ 1 ਲੱਖ ਤੋਂ ਉੱਤੇ ਲਾਈਵ ਦੇਖ ਰਹੇ ਹੁੰਦੇ। ਤੇ ਹੁਣ ਵੀ ਦੋਸਤੋ ਵਿਊ ਜਿਹੜੇ ਕਿ ਹੈਂਗ ਹੋ ਗਏ ਨੇ, 20,000 ਤੇ ਜਾ ਕੇ ਰੁਕ ਗਏ ਨੇ ਅਤੇ ਲਾਈਕ ਵੱਧ ਰਹੇ ਨੇ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿੰਨੇ ਜ਼ਿਆਦਾ ਲੋਕ ਇਸ ਸਮੇਂ ਗਾਣੇ ਨੂੰ ਦੇਖ ਰਹੇ ਨੇ ਤੇ ਕੀ ਆ ਮੂਸਾ ਪਾਵਰ, ਇਸ ਦਾ ਅੰਦਾਜ਼ਾ ਤੁਹਾਨੂੰ ਲੱਗ ਗਿਆ ਹੋਵੇਗਾ। ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।